ਆਪਣੇ ਜਿਹੜੇ ਕੰਮ ਦੇਖੇ, ਕਿਹੜੀ ਮੰਜ਼ਿਲ ਤੇ ਕੰਮ ਕਰ ਰਹੇ, ਕਿਸ ਚੀਜ਼ ਦਾ ਕੰਮ ਚੱਲਦਾ ਸੀਗਾ?
ਰੰਗ ਕਰਨ ਦੇ ਬਾਹਰਲੀ ਸਾਈਡ ਤੇ।
ਹਾਂ।
ਉਹ ਕਿਤੇ ਇੱਕ ਦਾ ਪੈਰ ਖਿਸਕਿਆ ਹੋਣਾ।
ਹਾਂ।
ਉਹ ਨਾਲ ਦਾ ਉਹਨੂੰ ਫੜਨ ਲੱਗਾ।
ਹਾਂ, ਉਹ ਵੀ ਨਾਲ ਡਿੱਗ ਪਿਆ। ਆਪਣੇ ਪੰਜਾਬੀ ਸੀਗੇ ਕਿ ਪ੍ਰਵਾਸੀ ਸੀਗੇ ਮੁੰਡੇ?
ਪੰਜਾਬੀ, ਪੰਜਾਬੀ।
ਪੰਜਾਬੀ ਮੁੰਡੇ ਸੀ। ਕਿੰਨੀ ਕੁ ਉਮਰ ਦੇ ਸੀਗੇ ਆਪਣੇ?
ਇੱਕ ਹੋਣਾ 45 ਕੁ ਸਾਲ ਦਾ।
ਹਾਂ।
ਕੋਈ ਬੈਲਟਾਂ ਬੁਲਟਾਂ ਲੱਗੀਆਂ ਹੈਗਾ ਜੀ ਕੋਈ?
ਬੈਲਟਾਂ ਲਿਆ ਕੇ ਦਿੱਤੀਆਂ ਵਾ, ਲਾਈਆਂ ਨਹੀਂ।
ਲਾਈਆਂ ਨਹੀਂ ਬੈਠ। ਅੱਜ ਹੀ ਆਏ ਸੀਗੇ?
ਅੱਜ ਹੀ ਪਹਿਲਾ ਦਿਨ ਆਵੇ ਸਾਈਕਲ ਲਿਆਂਦਾ।
ਅੱਛਾ।
ਤੇ ਹੁਣ ਕਿੱਥੇ ਹੈ, ਕਿੱਥੇ ਦੋਨੋਂ?
ਸਿਵਲ ਹਾਊਸ ਕਿਤੇ।
ਪਤਾ ਲੱਗਾ ਕਿ ਡੈਥ ਹੋ ਗਈ ਆਪਣੀ ਜਾਂ ਫਿਰ ਠੀਕ ਨੇ ਜਾਂ?
ਕੋਈ ਹਾਲਾਤ ਉਹਨਾਂ?
ਉਹ ਹੁਣ ਉੱਥੋਂ ਮੁੰਡਾ ਨਾਲ ਗਿਆ ਵਾ ਸਾਡਾ।
ਹਾਂ, ਹੁਣ ਦੱਸਿਆ ਉਹਨੇ ਕੁਛ?
ਉਹ ਆਊਗਾ ਤੇ ਫੋਨ ਨਹੀਂ ਚੱਕਣ ਦੇ ਉਹ ਵੀ।
ਇਹ ਬਿਲਡਿੰਗ 'ਚ ਕੰਮ ਕੀ ਹੁੰਦਾ ਸੀ, ਮਤਲਬ ਕੀ ਕਾਹਦਾ ਕੰਮ ਹੈ?
ਰੰਗ ਰੰਗ ਕਰਨ ਦੇ।
ਨਹੀਂ ਨਹੀਂ, ਕਿਹਨਾਂ ਦੀ ਬਿਲਡਿੰਗ ਹੈ, ਕੀ ਕੰਮ ਹੈ ਉਹਨਾਂ ਦਾ?
ਫਾਈਨੈਂਸ ਕੰਪਨੀ ਹੈ।
ਫਾਈਨੈਂਸ ਕੰਪਨੀ ਹੈ। ਤੇ ਮਾਲਕ ਇਹਦੇ ਕਿੱਥੇ ਨੇ?
ਮਾਲਕ ਗਏ ਹੁਣੇ, ਅਜੇ ਰੋਟੀ ਖਾਣ ਗਏ ਇਹ।
ਹੂੰ।
ਤੇ ਮਾਲਕਾਂ ਨੂੰ ਪਤਾ ਦੱਸ ਦਿੱਤਾ ਗਿਆ, ਪਤਾ ਲੱਗ ਗਿਆ?
ਉਸੇ ਵੇਲੇ ਮੈਂ ਫੋਨ ਤੇ ਫੋਨ ਕਰ।
ਠੀਕ ਹੈ। ਅੱਜ ਹੀ ਆਏ ਸੀ ਕੰਮ ਕਰਨ ਮੁੰਡੇ ਇਹ?
ਅੱਜ ਹੀ।
ਤੇ ਪੁਲਿਸ ਆ ਗਈ ਮੌਕੇ ਤੇ?
ਕਿੰਨੇ ਕਿੰਨੇ ਕੁ ਵਜੇ ਦਾ ਸੀਗਾ ਆਪਣੇ, ਕਿੰਨੇ ਕੁ ਵਜੇ ਆਪਣੇ ਉਹ?
ਆ 5 ਕੁ ਵਜੇ ਦੇ ਉਹ ਹੋਇਆ।
5 ਵਜੇ। ਇਹ ਦੋਵੇਂ ਆਪਣੇ, ਇੱਕ ਡਿੱਗਣ ਲੱਗਾ ਸੀ, ਉਹਨੂੰ ਦੂਜੇ ਨੂੰ ਬਚਾਉਣ ਲੱਗਿਆ।
ਜਿੱਦਾਂ ਇੱਕ ਡਿੱਗਾ, ਉਹਨੂੰ ਫੜਨ ਲੱਗਾ ਹੋਣਾ, ਉਹ ਵੀ ਥੱਲੇ।
ਹੂੰ। ਠੀਕ ਹੈ।
ਉਹਨਾਂ ਦੇ ਘਰ ਦੇ ਵਗੈਰਾ ਕਿੱਥੇ, ਪਤਾ ਕੁਛ?
ਉਹ ਠੇਕੇਦਾਰ ਨੂੰ ਫੋਨ ਕੀਤਾ, ਠੇਕੇਦਾਰ ਫੋਨ ਨਹੀਂ ਚੁੱਕਦਾ।
ਨਹੀਂ ਚੱਕ ਰਿਹਾ।
ਹਾਂ।
ਦੂਜਾ ਜਿਹੜਾ ਮੁੰਡਾ ਸੀ, ਉਹਦੀ ਕਿੰਨੀ ਉਮਰ ਸੀ? ਇੱਕ ਤਾਂ ਜ਼ਿਆਦਾ 40 45 ਦੇ ਵਿੱਚ।
ਇੱਕ ਤੇ 25 ਕੁ ਸਾਲ ਦਾ ਸੀ ਮੁੰਡਾ ਖੁੰਡਾ ਸੀ ਹਜੇ ਪਤਲਾ ਜਿਹਾ।
ਅੱਛਾ।
ਇੱਕ ਹੈਗਾ ਸੀ 40 45 ਦਾ।
ਠੀਕ।
ਕੀ ਨਾਮ ਅੰਕਲ ਜੀ ਆਪਣਾ?
ਮੇਰਾ ਨਾਮ ਮੱਖਣ ਸਿੰਘ।
ਤੁਸੀਂ ਆਪਣੇ ਜਿਹੜੇ ਕੰਮ ਦੇਖੇ, ਕਿਹੜੀ ਮੰਜ਼ਿਲ ਤੇ ਕੰਮ ਕਰ ਰਹੇ, ਕਿਸ ਚੀਜ਼ ਦਾ ਕੰਮ ਚੱਲਦਾ ਸੀਗਾ?
ਰੰਗ ਕਰਨ ਦੇ ਬਾਹਰਲੀ ਸਾਈਡ ਤੇ।
ਹਾਂ।
ਉਹ ਕਿਤੇ ਇੱਕ ਦਾ ਪੈਰ ਖਿਸਕਿਆ ਹੋਣਾ।
ਹਾਂ।
ਉਹ ਨਾਲ ਦਾ ਉਹਨੂੰ ਫੜਨ ਲੱਗਾ। ਉਹ
ਹਾਂ, ਉਹ ਵੀ ਨਾਲ ਡਿੱਗ ਪਿਆ।
ਵੀ
ਆਪਣੇ ਪੰਜਾਬੀ ਸੀਗੇ ਕਿ ਪ੍ਰਵਾਸੀ ਸੀਗੇ ਮੁੰਡੇ?
ਪੰਜਾਬੀ, ਪੰਜਾਬੀ ਮੁੰਡੇ।
ਪੰਜਾਬੀ ਮੁੰਡੇ ਸੀ। ਕਿੰਨੀ ਕੁ ਉਮਰ ਦੇ ਸੀਗੇ ਆਪਣੇ?
ਇੱਕ ਹੋਣਾ 45 ਕੁ ਸਾਲ ਦਾ।
ਹਾਂ।
ਕੋਈ ਬੈਲਟਾਂ ਬੁਲਟਾਂ ਲੱਗੀਆਂ ਹੈਗਾ ਜੀ ਕੋਈ?
ਬੈਲਟਾਂ ਲਿਆ ਕੇ ਦਿੱਤੀਆਂ ਵਾ, ਲਾਈਆਂ ਨਹੀਂ।
ਲਾਈਆਂ ਨਹੀਂ ਬੈਠ। ਅੱਜ ਹੀ ਆਏ ਸੀਗੇ?
ਅੱਜ ਹੀ ਪਹਿਲਾ ਦਿਨ ਆਵੇ ਸਾਈਕਲ ਲਿਆਂਦਾ।
ਅੱਛਾ।
ਤੇ ਹੁਣ ਕਿੱਥੇ ਹੈ, ਕਿੱਥੇ ਦੋਨੋਂ?
ਸਿਵਲ ਹਾਊਸ ਕਿਤੇ।
ਪਤਾ ਲੱਗਾ ਕਿ ਡੈਥ ਹੋ ਗਈ ਆਪਣੀ ਜਾਂ ਫਿਰ ਠੀਕ ਨੇ ਜਾਂ?
ਕੋਈ ਹਾਲਾਤ ਉਹਨਾਂ?
ਉਹ ਹੁਣ ਉੱਥੋਂ ਮੁੰਡਾ ਨਾਲ ਗਿਆ ਵਾ ਸਾਡਾ।
ਹਾਂ, ਹੁਣ ਦੱਸਿਆ ਉਹਨੇ ਕੁਛ?
ਉਹ ਆਊਗਾ ਤੇ ਫੋਨ ਨਹੀਂ ਚੱਕਣ ਦੇ ਉਹ ਵੀ।
ਇਹ ਬਿਲਡਿੰਗ 'ਚ ਕੰਮ ਕੀ ਹੁੰਦਾ ਸੀ, ਮਤਲਬ ਕੀ ਕਾਹਦਾ ਕੰਮ ਹੈ?
ਰੰਗ ਰੰਗ ਕਰਨ ਦੇ।
ਨਹੀਂ ਨਹੀਂ, ਕਿਹਨਾਂ ਦੀ ਬਿਲਡਿੰਗ ਹੈ, ਕੀ ਕੰਮ ਹੈ ਉਹਨਾਂ ਦਾ?
ਫਾਈਨੈਂਸ ਕੰਪਨੀ ਹੈ।
ਫਾਈਨੈਂਸ ਕੰਪਨੀ ਹੈ। ਤੇ ਮਾਲਕ ਇਹਦੇ ਕਿੱਥੇ ਨੇ?
ਮਾਲਕ ਗਏ ਹੁਣੇ, ਅਜੇ ਰੋਟੀ ਖਾਣ ਗਏ ਇਹ।
ਹੂੰ।
ਤੇ ਮਾਲਕਾਂ ਨੂੰ ਪਤਾ ਦੱਸ ਦਿੱਤਾ ਗਿਆ, ਪਤਾ ਲੱਗ ਗਿਆ?
ਉਸੇ ਵੇਲੇ ਮੈਂ ਫੋਨ ਤੇ ਫੋਨ ਕਰ।
ਠੀਕ ਹੈ। ਅੱਜ ਹੀ ਆਏ ਸੀ ਕੰਮ ਕਰਨ ਮੁੰਡੇ ਇਹ?
ਅੱਜ ਹੀ।
ਤੇ ਪੁਲਿਸ ਆ ਗਈ ਮੌਕੇ ਤੇ?
ਕਿੰਨੇ ਕਿੰਨੇ ਕੁ ਵਜੇ ਦਾ ਸੀਗਾ ਆਪਣੇ, ਕਿੰਨੇ ਕੁ ਵਜੇ ਆਪਣੇ ਉਹ?
ਆ 5 ਕੁ ਵਜੇ ਦੇ ਉਹ ਹੋਇਆ।
5 ਵਜੇ। ਇਹ ਦੋਵੇਂ ਆਪਣੇ, ਇੱਕ ਡਿੱਗਣ ਲੱਗਾ ਸੀ, ਉਹਨੂੰ ਦੂਜੇ ਨੂੰ ਬਚਾਉਣ ਲੱਗਿਆ।
ਜਿੱਦਾਂ ਇੱਕ ਡਿੱਗਾ, ਉਹਨੂੰ ਫੜਨ ਲੱਗਾ ਹੋਣਾ, ਉਹ ਵੀ ਥੱਲੇ।
ਹੂੰ। ਠੀਕ ਹੈ।
ਉਹਨਾਂ ਦੇ ਘਰ ਦੇ ਵਗੈਰਾ ਕਿੱਥੇ, ਪਤਾ ਕੁਛ?
ਉਹ ਠੇਕੇਦਾਰ ਨੂੰ ਫੋਨ ਕੀਤਾ, ਠੇਕੇਦਾਰ ਫੋਨ ਨਹੀਂ ਚੁੱਕਦਾ।
ਨਹੀਂ ਚੱਕ ਰਿਹਾ।
ਹਾਂ।
ਦੂਜਾ ਜਿਹੜਾ ਮੁੰਡਾ ਸੀ, ਉਹਦੀ ਕਿੰਨੀ ਉਮਰ ਸੀ? ਇੱਕ ਤਾਂ ਜ਼ਿਆਦਾ 40 45 ਦੇ ਵਿੱਚ।
ਇੱਕ ਤੇ 25 ਕੁ ਸਾਲ ਦਾ ਸੀ ਮੁੰਡਾ ਖੁੰਡਾ ਸੀ ਹਜੇ ਪਤਲਾ ਜਿਹਾ।
ਅੱਛਾ।
ਇੱਕ ਹੈਗਾ ਸੀ 40 45 ਦਾ।
ਠੀਕ।
ਕੀ ਨਾਮ ਅੰਕਲ ਜੀ ਆਪਣਾ?
ਮੇਰਾ ਨਾਮ ਮੱਖਣ ਸਿੰਘ।
ਤੁਸੀਂ ਆਪਣੇ ਜਿਹੜੇ ਕੰਮ ਦੇਖੇ, ਕਿਹੜੀ ਮੰਜ਼ਿਲ ਤੇ ਕੰਮ ਕਰ ਰਹੇ, ਕਿਸ ਚੀਜ਼ ਦਾ ਕੰਮ ਚੱਲਦਾ ਸੀਗਾ?
ਰੰਗ ਕਰਨ ਦੇ ਬਾਹਰਲੀ ਸਾਈਡ ਤੇ।
ਹਾਂ।
ਉਹ ਕਿਤੇ ਇੱਕ ਦਾ ਪੈਰ ਖਿਸਕਿਆ ਹੋਣਾ, ਉਹ ਨਾਲ ਦਾ ਉਹਨੂੰ ਫੜਨ ਲੱਗਾ, ਉਹ
ਹਾਂ। ਹਾਂ, ਉਹ ਵੀ ਨਾਲ ਡਿੱਗ ਪਿਆ।
ਵੀ
ਆਪਣੇ ਪੰਜਾਬੀ ਸੀਗੇ ਕਿ ਪ੍ਰਵਾਸੀ ਸੀਗੇ ਮੁੰਡੇ?
ਪੰਜਾਬੀ ਮੁੰਡੇ।
ਪੰਜਾਬੀ ਮੁੰਡੇ ਸੀ। ਕਿੰਨੀ ਕੁ ਉਮਰ ਦੇ ਸੀਗੇ ਆਪਣੇ?
ਇੱਕ ਹੋਣਾ 45 ਕੁ ਸਾਲ ਦਾ।
ਹਾਂ।
ਕੋਈ ਬੈਲਟਾਂ ਬੁਲਟਾਂ ਲੱਗਿਆ ਹੈਗਾ ਜੀ ਕੋਈ?
ਬੈਲਟਾਂ ਲਿਆ ਕੇ ਦਿੱਤੀਆਂ ਵਾ, ਲਾਈਆਂ ਨਹੀਂ।
ਲਾਈਆਂ ਨਹੀਂ ਬੈਠ। ਅੱਜ ਹੀ ਆਏ ਸੀਗੇ?
ਅੱਜ ਹੀ ਪਹਿਲਾ ਦਿਨ ਆਵੇ ਸਾਈਕਲ ਲਿਆਂਦਾ।
ਅੱਛਾ।
ਤੇ ਹੁਣ ਕਿੱਥੇ ਹੈ, ਕਿੱਥੇ ਦੋਨੋਂ?
ਸਿਵਲ ਹਾਊਸ ਕਿਤੇ।
ਪਤਾ ਲੱਗਾ ਕਿ ਡੈਥ ਹੋ ਗਈ ਆਪਣੀ ਜਾਂ ਫਿਰ ਠੀਕ ਨੇ ਜਾਂ?
ਕੋਈ ਹਾਲਾਤ ਉਹਨਾਂ?
ਉਹ ਹੁਣ ਉੱਥੋਂ ਮੁੰਡਾ ਨਾਲ ਗਿਆ ਵਾ ਸਾਡਾ, ਉਹ ਆਊਗਾ ਤੇ ਫੋਨ ਨਹੀਂ ਚੱਕਣ ਦੇ ਉਹ ਵੀ।
ਹਾਂ, ਹੁਣ ਦੱਸਿਆ ਉਹਨੇ ਕੁਛ?
ਇਹ ਬਿਲਡਿੰਗ 'ਚ ਕੰਮ ਕੀ ਹੁੰਦਾ ਸੀ, ਮਤਲਬ ਕੀ ਕਾਹਦਾ ਕੰਮ ਹੈ?
ਰੰਗ ਕਰਨ ਦੇ।
ਨਹੀਂ ਨਹੀਂ, ਕਿਹਨਾਂ ਦੀ ਬਿਲਡਿੰਗ ਹੈ, ਕੀ ਕੰਮ ਹੈ ਉਹਨਾਂ ਦਾ?
Finance company.
Finance company. ਤੇ ਮਾਲਕ ਇਹਦੇ ਕਿੱਥੇ ਨੇ?
ਮਾਲਕ ਗਏ ਹੋਣੇ ਅਜੇ ਰੋਟੀ ਖਾਣ ਗਏ ਇਹ।
ਹੂੰ।
ਤੇ ਮਾਲਕਾਂ ਨੂੰ ਪਤਾ ਦੱਸ ਦਿੱਤਾ ਗਿਆ, ਪਤਾ ਲੱਗ ਗਿਆ?
ਉਸੇ ਵੇਲੇ ਮੈਂ ਫੋਨ ਤੇ ਫੋਨ ਕਰ।
ਠੀਕ ਹੈ। ਅੱਜ ਹੀ ਆਏ ਸੀ ਕੰਮ ਕਰਨ ਮੁੰਡੇ ਇਹ?
ਅੱਜ ਹੀ
ਤੇ ਪੁਲਿਸ ਆ ਗਈ ਮੌਕੇ ਤੇ?
ਕਿੰਨੇ ਕਿੰਨੇ ਕੁ ਵਜੇ ਦਾ ਸੀਗਾ ਆਪਣੇ, ਕਿੰਨੇ ਕੁ ਵਜੇ ਆਪਣੇ?
ਆ 5 ਕੁ ਵਜੇ ਦੇ ਉਹ ਹੋਇਆ।
5 ਵਜੇ। ਇਹ ਦੋਵੇਂ ਆਪਣੇ, ਇੱਕ ਡਿੱਗਣ ਲੱਗਾ ਸੀ, ਉਹਨੂੰ ਦੂਜੇ ਨੂੰ ਬਚਾਉਣ ਲੱਗਿਆ।
ਜਿੱਦਾਂ ਇੱਕ ਡਿੱਗਾ, ਉਹਨੂੰ ਫੜਨ ਲੱਗਾ ਹੋਣਾ, ਉਹ ਵੀ ਥੱਲੇ।
ਹੂੰ। ਠੀਕ ਹੈ।
ਉਹਨਾਂ ਦੇ ਘਰ ਦੇ ਵਗੈਰਾ ਕਿੱਥੇ, ਪਤਾ ਕੁਛ?
ਉਹ ਠੇਕੇਦਾਰ ਨੂੰ ਫੋਨ ਕੀਤਾ, ਠੇਕੇਦਾਰ ਫੋਨ ਨਹੀਂ ਚੁੱਕਦਾ।
ਨਹੀਂ ਚੱਕ ਰਿਹਾ।
ਹਾਂ।
ਦੂਜਾ ਜਿਹੜਾ ਮੁੰਡਾ ਸੀ, ਉਹਦੀ ਕਿੰਨੀ ਉਮਰ ਸੀ? ਇੱਕ ਤਾਂ ਜ਼ਿਆਦਾ 40 45 ਦੇ ਵਿੱਚ।
ਇੱਕ ਤੇ 25 ਕੁ ਸਾਲ ਦਾ ਸੀ ਮੁੰਡਾ ਖੁੰਡਾ ਸੀ ਹਜੇ ਪਤਲਾ ਜਿਹਾ, ਇੱਕ ਹੈਗਾ ਸੀ 40 45 ਦਾ।
ਅੱਛਾ। ਠੀਕ।
ਕੀ ਨਾਮ ਅੰਕਲ ਜੀ ਆਪਣਾ?
ਮੇਰਾ ਨਾਮ ਮੱਖਣ ਸਿੰਘ।
ਤੁਸੀਂ ਆਪਣੇ ਜਿਹੜੇ ਕੰਮ ਦੇਖੇ, ਕਿਹੜੀ ਮੰਜ਼ਿਲ ਤੇ ਕੰਮ ਕਰ ਰਹੇ, ਕਿਸ ਚੀਜ਼ ਦਾ ਕੰਮ ਚੱਲਦਾ ਸੀਗਾ?
ਰੰਗ ਕਰਨ ਦੇ ਬਾਹਰਲੀ ਸਾਈਡ ਤੇ।
ਹਾਂ।
ਉਹ ਕਿਤੇ ਇੱਕ ਦਾ ਪੈਰ ਖਿਸਕਿਆ ਹੋਣਾ, ਉਹ ਨਾਲ ਦਾ ਉਹਨੂੰ ਫੜਨ ਲੱਗਾ, ਉਹ
ਹਾਂ। ਹਾਂ, ਉਹ ਵੀ ਨਾਲ ਡਿੱਗ ਪਿਆ।
ਵੀ
ਆਪਣੇ ਪੰਜਾਬੀ ਸੀਗੇ ਕਿ ਪ੍ਰਵਾਸੀ ਸੀਗੇ ਮੁੰਡੇ?
ਪੰਜਾਬੀ ਮੁੰਡੇ।
ਪੰਜਾਬੀ ਮੁੰਡੇ ਸੀ। ਕਿੰਨੀ ਕੁ ਉਮਰ ਦੇ ਸੀਗੇ ਆਪਣੇ?
ਇੱਕ ਹੋਣਾ 45 ਕੁ ਸਾਲ ਦਾ।
ਹਾਂ।
ਕੋਈ ਬੈਲਟਾਂ ਬੁਲਟਾਂ ਲੱਗਿਆ ਹੈਗਾ ਜੀ ਕੋਈ?
ਬੈਲਟਾਂ ਲਿਆ ਕੇ ਦਿੱਤੀਆਂ ਵਾ, ਲਾਈਆਂ ਨਹੀਂ।
ਲਾਈਆਂ ਨਹੀਂ ਬੈਠ। ਅੱਜ ਹੀ ਆਏ ਸੀਗੇ?
ਅੱਜ ਹੀ ਪਹਿਲਾ ਦਿਨ ਆਵੇ ਸਾਈਕਲ ਲਿਆਂਦਾ।
ਅੱਛਾ।
ਤੇ ਹੁਣ ਕਿੱਥੇ ਹੈ, ਕਿੱਥੇ ਦੋਨੋਂ?
ਸਿਵਲ ਹਾਊਸ ਕਿਤੇ।
ਪਤਾ ਲੱਗਾ ਕਿ ਡੈਥ ਹੋ ਗਈ ਆਪਣੀ ਜਾਂ ਫਿਰ ਠੀਕ ਨੇ ਜਾਂ?
ਕੋਈ ਹਾਲਾਤ ਉਹਨਾਂ?
ਉਹ ਹੁਣ ਉੱਥੋਂ ਮੁੰਡਾ ਨਾਲ ਗਿਆ ਵਾ ਸਾਡਾ, ਉਹ ਆਊਗਾ ਤੇ ਫੋਨ ਨਹੀਂ ਚੱਕਣ ਦੇ ਉਹ ਵੀ।
ਹਾਂ, ਹੁਣ ਦੱਸਿਆ ਉਹਨੇ ਕੁਛ?
ਇਹ ਬਿਲਡਿੰਗ 'ਚ ਕੰਮ ਕੀ ਹੁੰਦਾ ਸੀ, ਮਤਲਬ ਕੀ ਕਾਹਦਾ ਕੰਮ ਹੈ?
ਰੰਗ ਕਰਨ ਦੇ।
ਨਹੀਂ ਨਹੀਂ, ਕਿਹਨਾਂ ਦੀ ਬਿਲਡਿੰਗ ਹੈ, ਕੀ ਕੰਮ ਹੈ ਉਹਨਾਂ ਦਾ?
Finance company.
Finance company. ਤੇ ਮਾਲਕ ਇਹਦੇ ਕਿੱਥੇ ਨੇ?
ਮਾਲਕ ਗਏ ਹੋਣੇ ਅਜੇ ਰੋਟੀ ਖਾਣ ਗਏ ਇਹ।
ਹੂੰ।
ਤੇ ਮਾਲਕਾਂ ਨੂੰ ਪਤਾ ਦੱਸ ਦਿੱਤਾ ਗਿਆ, ਪਤਾ ਲੱਗ ਗਿਆ?
ਉਸੇ ਵੇਲੇ ਮੈਂ ਫੋਨ ਤੇ ਫੋਨ ਕਰ।
ਠੀਕ ਹੈ। ਅੱਜ ਹੀ ਆਏ ਸੀ ਕੰਮ ਕਰਨ ਮੁੰਡੇ ਇਹ?
ਅੱਜ ਹੀ
ਤੇ ਪੁਲਿਸ ਆ ਗਈ ਮੌਕੇ ਤੇ?
ਕਿੰਨੇ ਕਿੰਨੇ ਕੁ ਵਜੇ ਦਾ ਸੀਗਾ ਆਪਣੇ, ਕਿੰਨੇ ਕੁ ਵਜੇ ਆਪਣੇ?
ਆ 5 ਕੁ ਵਜੇ ਦੇ ਉਹ ਹੋਇਆ।
5 ਵਜੇ। ਇਹ ਦੋਵੇਂ ਆਪਣੇ, ਇੱਕ ਡਿੱਗਣ ਲੱਗਾ ਸੀ, ਉਹਨੂੰ ਦੂਜੇ ਨੂੰ ਬਚਾਉਣ ਲੱਗਿਆ।
ਜਿੱਦਾਂ ਇੱਕ ਡਿੱਗਾ, ਉਹਨੂੰ ਫੜਨ ਲੱਗਾ ਹੋਣਾ, ਉਹ ਵੀ ਥੱਲੇ।
ਹੂੰ। ਠੀਕ ਹੈ।
ਉਹਨਾਂ ਦੇ ਘਰ ਦੇ ਵਗੈਰਾ ਕਿੱਥੇ, ਪਤਾ ਕੁਛ?
ਉਹ ਠੇਕੇਦਾਰ ਨੂੰ ਫੋਨ ਕੀਤਾ, ਠੇਕੇਦਾਰ ਫੋਨ ਨਹੀਂ ਚੁੱਕਦਾ।
ਨਹੀਂ ਚੱਕ ਰਿਹਾ।
ਹਾਂ।
ਦੂਜਾ ਜਿਹੜਾ ਮੁੰਡਾ ਸੀ, ਉਹਦੀ ਕਿੰਨੀ ਉਮਰ ਸੀ? ਇੱਕ ਤਾਂ ਜ਼ਿਆਦਾ 40 45 ਦੇ ਵਿੱਚ।
ਇੱਕ ਤੇ 25 ਕੁ ਸਾਲ ਦਾ ਸੀ ਮੁੰਡਾ ਖੁੰਡਾ ਸੀ ਹਜੇ ਪਤਲਾ ਜਿਹਾ, ਇੱਕ ਹੈਗਾ ਸੀ 40 45 ਦਾ।
ਅੱਛਾ। ਠੀਕ।
ਕੀ ਨਾਮ ਅੰਕਲ ਜੀ ਆਪਣਾ?
ਮੇਰਾ ਨਾਮ ਮੱਖਣ ਸਿੰਘ।
ਤੁਸੀਂ ਆਪਣੇ ਜਿਹੜੇ ਕੰਮ ਦੇਖੇ, ਕਿਹੜੀ ਮੰਜ਼ਿਲ ਤੇ ਕੰਮ ਕਰ ਰਹੇ, ਕਿਸ ਚੀਜ਼ ਦਾ ਕੰਮ ਚੱਲਦਾ ਸੀਗਾ?
ਰੰਗ ਕਰਨ ਡਏ ਸੀ ਬਾਹਰਲੀ ਸਾਈਡ ਤੇ।
ਹਾਂ।
ਉਹ ਕਿਤੇ ਇੱਕ ਦਾ ਪੈਰ ਖਿਸਕਿਆ ਹੋਣਾ, ਉਹ ਨਾਲ ਦਾ ਉਹਨੂੰ ਫੜਨ ਲੱਗਾ, ਉਹ ਵੀ
ਹਾਂ। ਹਾਂ, ਉਹ ਵੀ ਨਾਲ ਡਿੱਗ ਪਿਆ। ਆਪਣੇ ਪੰਜਾਬੀ ਸੀਗੇ ਕਿ ਪ੍ਰਵਾਸੀ ਸੀਗੇ ਮੁੰਡੇ?
ਪੰਜਾਬੀ ਮੁੰਡਾ ਹਾਂ।
ਪੰਜਾਬੀ ਮੁੰਡੇ ਸੀ। ਕਿੰਨੀ ਕੁ ਉਮਰ ਦੇ ਸੀਗੇ ਆਪਣੇ?
ਇੱਕ ਹੋਣਾ 45 ਕੁ ਸਾਲ ਦਾ।
ਹਾਂ।
ਕੋਈ ਬੈਲਟਾਂ ਬੁਲਟਾਂ ਲੱਗਿਆ ਹੈਗਾ ਜੀ ਕੋਈ?
ਬੇਲਟਾਂ ਲਿਆ ਕੇ ਦਿੱਤੀਆਂ ਵਾ, ਲਾਈਆਂ ਨਹੀਂ।
ਲਾਈਆਂ ਨਹੀਂ ਬੈਠ। ਅੱਜ ਹੀ ਆਏ ਸੀਗੇ?
ਅੱਜ ਹੀ ਪਹਿਲਾ ਦਿਨ ਆਵੇ ਸਾਈਕਲ ਲਿਆਂਦਾ
ਅੱਛਾ।
ਤੇ ਹੁਣ ਕਿੱਥੇ ਹੈ, ਕਿੱਥੇ ਦੋਨੋਂ
ਸਿਵਲ ਹਾਊਸ ਤੋਂ।
ਪਤਾ ਲੱਗਾ ਕਿ ਡੈਥ ਹੋ ਗਈ ਆਪਣੀ ਜਾਂ ਫਿਰ ਠੀਕ ਨੇ ਜਾਂ?
ਕੋਈ ਹਾਲਾਤ ਉਹਨਾਂ?
ਉਹ ਹੁਣ ਉੱਥੋਂ ਮੁੰਡਾ ਨਾਲ ਗਿਆ ਵਾ ਸਾਡਾ, ਉਹ ਆਊਗਾ ਤੇ ਫੋਨ ਨਹੀਂ ਚੱਕਣ ਡੇ ਉਹ ਵੀ।
ਹਾਂ, ਹੁਣ ਦੱਸਿਆ ਉਹਨੇ ਕੁਛ?
ਇਹ ਬਿਲਡਿੰਗ 'ਚ ਕੰਮ ਕੀ ਹੁੰਦਾ ਸੀ, ਮਤਲਬ ਕੀ ਕਾਹਦਾ ਕੰਮ ਹੈ?
ਰੰਗ ਰੰਗ ਕਰਨ ਡੇ
ਨਹੀਂ ਨਹੀਂ, ਕਿੰਨਾ ਦੀ ਬਿਲਡਿੰਗ ਹੈ, ਕੀ ਕੰਮ ਹੈ ਉਹਨਾਂ ਦਾ?
Finance company.
Finance company ਹੈ। ਤੇ ਮਾਲਕ ਇਹਦੇ ਕਿੱਥੇ ਨੇ?
ਮਾਲਕ ਗਏ ਹੁਣੇ ਅਜੇ ਰੋਟੀ ਖਾਣ ਗਏ ਇਹ।
ਹੂੰ।
ਤੇ ਮਾਲਕਾਂ ਨੂੰ ਪਤਾ ਦੱਸ ਦਿੱਤਾ ਗਿਆ, ਪਤਾ ਲੱਗ ਗਿਆ?
ਉਸੇ ਵੇਲੇ ਮੈਂ ਫੋਨ ਤੇ ਫੋਨ ਕਰ
ਠੀਕ ਹੈ। ਅੱਜ ਹੀ ਆਏ ਸੀ ਕੰਮ ਕਰਨ ਮੁੰਡੇ ਇਹ?
ਅੱਜ ਹੀ
ਤੇ ਪੁਲਿਸ ਆ ਗਈ ਮੌਕੇ ਤੇ?
ਕਿੰਨੇ ਕਿੰਨੇ ਕੁ ਵਜੇ ਦਾ ਸੀਗਾ ਆਪਣੇ, ਕਿੰਨੇ ਕੁ ਵਜੇ ਆਪਣੇ?
ਆ 5 ਕੁ ਵਜੇ ਦੇ ਉਹ ਹੋਇਆ।
5 ਵਜੇ। ਇਹ ਦੋਵੇਂ ਆਪਣੇ, ਇੱਕ ਡਿੱਗਣ ਲੱਗਾ ਸੀ, ਉਹਨੂੰ ਦੂਜੇ ਨੂੰ ਬਚਾਉਣ ਲੱਗਿਆ।
ਜਿੱਦਾਂ ਇੱਕ ਡਿੱਗਾ, ਉਹਨੂੰ ਫੜਨ ਲੱਗਾ ਹੋਣਾ, ਉਹ ਵੀ ਥੱਲੇ।
ਹੂੰ। ਠੀਕ ਹੈ।
ਉਹਨਾਂ ਦੇ ਘਰ ਦੇ ਵਗੈਰਾ ਕਿੱਥੇ, ਪਤਾ ਕੁਛ?
ਉਹ ਠੇਕੇਦਾਰ ਨੂੰ ਫੋਨ ਕੀਤਾ, ਠੇਕੇਦਾਰ ਫੋਨ ਨਹੀਂ ਚੁੱਕਦਾ।
ਨਹੀਂ ਚੱਕ ਰਿਹਾ।
ਹਾਂ,
ਦੂਜਾ ਜਿਹੜਾ ਮੁੰਡਾ ਸੀ, ਉਹਦੀ ਕਿੰਨੀ ਉਮਰ ਸੀ? ਇੱਕ ਤਾਂ ਜ਼ਿਆਦਾ 40 45 ਦੇ ਵਿੱਚ।
ਇੱਕ ਤੇ 25 ਕੁ ਸਾਲ ਦਾ ਸੀ ਮੁੰਡਾ ਖੁੰਡਾ ਸੀ ਹਜੇ ਪਤਲਾ ਜਿਹਾ, ਇੱਕ ਹੈਗਾ ਸੀ 40 45 ਦਾ।
ਅੱਛਾ। ਠੀਕ।
ਕੀ ਨਾਮ ਅੰਕਲ ਜੀ ਆਪਣਾ?
ਮੇਰਾ ਨਾਮ ਮੱਖਣ ਸਿੰਘ।
ਤੁਸੀਂ ਆਪਣੇ ਜਿਹੜੇ ਕੰਮ ਦੇਖੇ, ਕਿਹੜੀ ਮੰਜ਼ਿਲ ਤੇ ਕੰਮ ਕਰ ਰਹੇ, ਕਿਸ ਚੀਜ਼ ਦਾ ਕੰਮ ਚੱਲਦਾ ਸੀਗਾ?
ਰੰਗ ਕਰਨ ਡਏ ਸੀ ਬਾਹਰਲੀ ਸਾਈਡ ਤੇ।
ਹਾਂ।
ਉਹ ਕਿਤੇ ਇੱਕ ਦਾ ਪੈਰ ਖਿਸਕਿਆ ਹੋਣਾ, ਉਹ ਨਾਲ ਦਾ ਉਹਨੂੰ ਫੜਨ ਲੱਗਾ, ਉਹ ਵੀ
ਹਾਂ। ਹਾਂ, ਉਹ ਵੀ ਨਾਲ ਡਿੱਗ ਪਿਆ। ਆਪਣੇ ਪੰਜਾਬੀ ਸੀਗੇ ਕਿ ਪ੍ਰਵਾਸੀ ਸੀਗੇ ਮੁੰਡੇ?
ਪੰਜਾਬੀ ਮੁੰਡਾ ਹਾਂ।
ਪੰਜਾਬੀ ਮੁੰਡੇ ਸੀ। ਕਿੰਨੀ ਕੁ ਉਮਰ ਦੇ ਸੀਗੇ ਆਪਣੇ?
ਇੱਕ ਹੋਣਾ 45 ਕੁ ਸਾਲ ਦਾ।
ਹਾਂ।
ਕੋਈ ਬੈਲਟਾਂ ਬੁਲਟਾਂ ਲੱਗਿਆ ਹੈਗਾ ਜੀ ਕੋਈ?
ਬੇਲਟਾਂ ਲਿਆ ਕੇ ਦਿੱਤੀਆਂ ਵਾ, ਲਾਈਆਂ ਨਹੀਂ।
ਲਾਈਆਂ ਨਹੀਂ ਬੈਠ। ਅੱਜ ਹੀ ਆਏ ਸੀਗੇ?
ਅੱਜ ਹੀ ਪਹਿਲਾ ਦਿਨ ਆਵੇ ਸਾਈਕਲ ਲਿਆਂਦਾ
ਅੱਛਾ।
ਤੇ ਹੁਣ ਕਿੱਥੇ ਹੈ, ਕਿੱਥੇ ਦੋਨੋਂ
ਸਿਵਲ ਹਾਊਸ ਤੋਂ।
ਪਤਾ ਲੱਗਾ ਕਿ ਡੈਥ ਹੋ ਗਈ ਆਪਣੀ ਜਾਂ ਫਿਰ ਠੀਕ ਨੇ ਜਾਂ?
ਕੋਈ ਹਾਲਾਤ ਉਹਨਾਂ?
ਉਹ ਹੁਣ ਉੱਥੋਂ ਮੁੰਡਾ ਨਾਲ ਗਿਆ ਵਾ ਸਾਡਾ, ਉਹ ਆਊਗਾ ਤੇ ਫੋਨ ਨਹੀਂ ਚੱਕਣ ਡੇ ਉਹ ਵੀ।
ਹਾਂ, ਹੁਣ ਦੱਸਿਆ ਉਹਨੇ ਕੁਛ?
ਇਹ ਬਿਲਡਿੰਗ 'ਚ ਕੰਮ ਕੀ ਹੁੰਦਾ ਸੀ, ਮਤਲਬ ਕੀ ਕਾਹਦਾ ਕੰਮ ਹੈ?
ਰੰਗ ਰੰਗ ਕਰਨ ਡੇ
ਨਹੀਂ ਨਹੀਂ, ਕਿੰਨਾ ਦੀ ਬਿਲਡਿੰਗ ਹੈ, ਕੀ ਕੰਮ ਹੈ ਉਹਨਾਂ ਦਾ?
Finance company.
Finance company ਹੈ। ਤੇ ਮਾਲਕ ਇਹਦੇ ਕਿੱਥੇ ਨੇ?
ਮਾਲਕ ਗਏ ਹੁਣੇ ਅਜੇ ਰੋਟੀ ਖਾਣ ਗਏ ਇਹ।
ਹੂੰ।
ਤੇ ਮਾਲਕਾਂ ਨੂੰ ਪਤਾ ਦੱਸ ਦਿੱਤਾ ਗਿਆ, ਪਤਾ ਲੱਗ ਗਿਆ?
ਉਸੇ ਵੇਲੇ ਮੈਂ ਫੋਨ ਤੇ ਫੋਨ ਕਰ
ਠੀਕ ਹੈ। ਅੱਜ ਹੀ ਆਏ ਸੀ ਕੰਮ ਕਰਨ ਮੁੰਡੇ ਇਹ?
ਅੱਜ ਹੀ
ਤੇ ਪੁਲਿਸ ਆ ਗਈ ਮੌਕੇ ਤੇ?
ਕਿੰਨੇ ਕਿੰਨੇ ਕੁ ਵਜੇ ਦਾ ਸੀਗਾ ਆਪਣੇ, ਕਿੰਨੇ ਕੁ ਵਜੇ ਆਪਣੇ?
ਆ 5 ਕੁ ਵਜੇ ਦੇ ਉਹ ਹੋਇਆ।
5 ਵਜੇ। ਇਹ ਦੋਵੇਂ ਆਪਣੇ, ਇੱਕ ਡਿੱਗਣ ਲੱਗਾ ਸੀ, ਉਹਨੂੰ ਦੂਜੇ ਨੂੰ ਬਚਾਉਣ ਲੱਗਿਆ।
ਜਿੱਦਾਂ ਇੱਕ ਡਿੱਗਾ, ਉਹਨੂੰ ਫੜਨ ਲੱਗਾ ਹੋਣਾ, ਉਹ ਵੀ ਥੱਲੇ।
ਹੂੰ। ਠੀਕ ਹੈ।
ਉਹਨਾਂ ਦੇ ਘਰ ਦੇ ਵਗੈਰਾ ਕਿੱਥੇ, ਪਤਾ ਕੁਛ?
ਉਹ ਠੇਕੇਦਾਰ ਨੂੰ ਫੋਨ ਕੀਤਾ, ਠੇਕੇਦਾਰ ਫੋਨ ਨਹੀਂ ਚੁੱਕਦਾ।
ਨਹੀਂ ਚੱਕ ਰਿਹਾ।
ਹਾਂ,
ਦੂਜਾ ਜਿਹੜਾ ਮੁੰਡਾ ਸੀ, ਉਹਦੀ ਕਿੰਨੀ ਉਮਰ ਸੀ? ਇੱਕ ਤਾਂ ਜ਼ਿਆਦਾ 40 45 ਦੇ ਵਿੱਚ।
ਇੱਕ ਤੇ 25 ਕੁ ਸਾਲ ਦਾ ਸੀ ਮੁੰਡਾ ਖੁੰਡਾ ਸੀ ਹਜੇ ਪਤਲਾ ਜਿਹਾ, ਇੱਕ ਹੈਗਾ ਸੀ 40 45 ਦਾ।
ਅੱਛਾ। ਠੀਕ।
ਕੀ ਨਾਮ ਅੰਕਲ ਜੀ ਆਪਣਾ?
ਮੇਰਾ ਨਾਮ ਮੱਖਣ ਸਿੰਘ।
ਤੁਸੀਂ ਆਪਣੇ ਜਿਹੜੇ ਕੰਮ ਦੇਖੇ, ਕਿਹੜੀ ਮੰਜ਼ਿਲ ਤੇ ਕੰਮ ਕਰ ਰਹੇ, ਕਿਸ ਚੀਜ਼ ਦਾ ਕੰਮ ਚੱਲਦਾ ਸੀਗਾ?
ਰੰਗ ਕਰਨ ਦੇ ਬਾਹਰਲੀ ਸਾਈਡ ਤੇ।
ਹਾਂ।
ਉਹ ਕਿਤੇ ਇੱਕ ਦਾ ਪੈਰ ਖਿਸਕਿਆ ਹੋਣਾ, ਉਹ ਨਾਲ ਦਾ ਉਹਨੂੰ ਫੜਨ ਲੱਗਾ, ਉਹ
ਹਾਂ। ਹਾਂ, ਉਹ ਵੀ ਨਾਲ ਡਿੱਗ ਪਿਆ।
ਵੀ
ਆਪਣੇ ਪੰਜਾਬੀ ਸੀਗੇ ਕਿ ਪ੍ਰਵਾਸੀ ਸੀਗੇ ਮੁੰਡੇ?
ਪੰਜਾਬੀ ਮੁੰਡਾ ਇੱਕ ਹੋਣਾ 45 ਕੁ ਸਾਲ ਦਾ।
ਪੰਜਾਬੀ ਮੁੰਡੇ ਸੀ। ਕਿੰਨੀ ਕੁ ਉਮਰ ਦੇ ਸੀਗੇ ਆਪਣੇ? ਹਾਂ,
ਕੋਈ ਬੈਲਟਾਂ ਬੁਲਟਾਂ ਲੱਗਿਆ ਹੈਗਾ ਜੀ ਕੋਈ?
ਬੇਟਾਂ ਲਿਆ ਕੇ ਦਿੱਤੀਆਂ ਵਾ, ਲਾਈਆਂ ਨਹੀਂ।
ਲਾਈਆਂ ਨਹੀਂ ਬੈਠ। ਅੱਜ ਹੀ ਆਏ ਸੀਗੇ?
ਅੱਜ ਹੀ ਪਹਿਲਾ ਦਿਨ ਆਵੇ ਸਾਈਕਲ ਲਿਆਂਦਾ।
ਅੱਛਾ,
ਤੇ ਹੁਣ ਕਿੱਥੇ ਹੈ, ਕਿੱਥੇ ਦੋਨੋਂ ਕੋਈ ਹਾਲਾਤ ਉਹਨਾਂ?
ਪਤਾ ਲੱਗਾ ਕਿ ਡੈਥ ਹੋ ਗਈ ਆਪਣੀ ਜਾਂ ਫਿਰ ਠੀਕ ਨੇ ਜਾਂ?
ਉਹ ਹੁਣ ਉੱਥੋਂ ਮੁੰਡਾ ਨਾਲ ਗਿਆ ਵਾ ਸਾਡਾ,
ਹਾਂ, ਹੁਣ ਦੱਸਿਆ ਉਹਨੇ ਕੁਛ?
ਉਹ ਆਊਗਾ ਤੇ ਫੋਨ ਨਹੀਂ ਚੱਕਣ ਦੇ। ਉਹ ਵੀ ਰੰਗ ਰੰਗ ਕਰਨ ਦੇ
ਇਹ ਬਿਲਡਿੰਗ 'ਚ ਕੰਮ ਕੀ ਹੁੰਦਾ ਸੀ, ਮਤਲਬ ਕੀ ਕਾਹਦਾ ਕੰਮ ਹੈ? ਨਹੀਂ ਨਹੀਂ, ਕਿਹਨਾਂ ਦੀ ਬਿਲਡਿੰਗ ਹੈ, ਕੀ ਕੰਮ ਹੈ ਉਹਨਾਂ ਦਾ?
Finance company.
Finance company ਹੈ। ਤੇ ਮਾਲਕ ਇਹਦੇ ਕਿੱਥੇ ਨੇ?
ਮਾਲਕ ਗਏ ਹੋਣੇ ਅਜੇ ਰੋਟੀ ਖਾਣ ਗਏ ਇਹ।
ਤੇ ਮਾਲਕਾਂ ਨੂੰ ਪਤਾ ਦੱਸ ਦਿੱਤਾ ਗਿਆ, ਪਤਾ ਲੱਗ ਗਿਆ?
ਉਸੇ ਵੇਲੇ ਮੈਂ ਫੋਨ ਤੇ ਫੋਨ ਕਰ
ਠੀਕ ਹੈ। ਅੱਜ ਹੀ ਆਏ ਸੀ ਕੰਮ ਕਰਨ ਮੁੰਡੇ?
ਅੱਜ ਹੀ
ਤੇ ਪੁਲਿਸ ਆ ਗਈ ਮੌਕੇ ਤੇ?
ਕਿੰਨੇ ਕਿੰਨੇ ਕੁ ਵਜੇ ਦਾ ਸੀਗਾ ਆਪਣੇ, ਕਿੰਨੇ ਕੁ ਵਜੇ ਆਪਣੇ?
ਆ 5 ਕੁ ਵਜੇ ਦੇ ਉਹ ਹੋਇਆ।
5 ਵਜੇ। ਇਹ ਦੋਵੇਂ ਆਪਣੇ, ਇੱਕ ਡਿੱਗਣ ਲੱਗਾ ਸੀ, ਉਹਨੂੰ ਦੂਜੇ ਨੂੰ ਬਚਾਉਣ ਲੱਗਿਆ।
ਜਿੱਦਾਂ ਇੱਕ ਡਿੱਗਾ, ਉਹਨੂੰ ਫੜਨ ਲੱਗਾ ਹੋਣਾ, ਉਹ ਵੀ ਥੱਲੇ।
ਹੂੰ, ਠੀਕ ਹੈ।
ਉਹਨਾਂ ਦੇ ਘਰ ਦੇ ਵਗੈਰਾ ਕਿੱਥੇ, ਪਤਾ ਕੁਛ?
ਉਹ ਠੇਕੇਦਾਰ ਨੂੰ ਫੋਨ ਕੀਤਾ, ਠੇਕੇਦਾਰ ਫੋਨ ਨਹੀਂ ਚੁੱਕਦਾ।
ਨਹੀਂ ਚੱਕ ਰਿਹਾ।
ਹਾਂ,
ਦੂਜਾ ਜਿਹੜਾ ਮੁੰਡਾ ਸੀ ਉਹਦੀ ਕਿੰਨੀ ਉਮਰ ਸੀ? ਇੱਕ ਤਾਂ ਜ਼ਿਆਦਾ 40 45 ਦੇ ਵਿੱਚ।
ਇੱਕ ਤੇ 25 ਕੁ ਸਾਲ ਦਾ ਸੀ ਮੁੰਡਾ ਖੁੰਡਾ ਸੀ ਹਜੇ ਪਤਲਾ ਜਿਹਾ, ਇੱਕ ਹੈਗਾ ਸੀ 40 45 ਦਾ।
ਅੱਛਾ, ਠੀਕ।
ਕੀ ਨਾਮ ਅੰਕਲ ਜੀ ਆਪਣਾ?
ਮੇਰਾ ਨਾਮ ਮੱਖਣ ਸਿੰਘ।
ਤੁਸੀਂ ਆਪਣੇ ਜਿਹੜੇ ਕੰਮ ਦੇਖੇ, ਕਿਹੜੀ ਮੰਜ਼ਿਲ ਤੇ ਕੰਮ ਕਰ ਰਹੇ, ਕਿਸ ਚੀਜ਼ ਦਾ ਕੰਮ ਚੱਲਦਾ ਸੀਗਾ?
ਰੰਗ ਕਰਨ ਦੇ ਬਾਹਰਲੀ ਸਾਈਡ ਤੇ।
ਹਾਂ।
ਉਹ ਕਿਤੇ ਇੱਕ ਦਾ ਪੈਰ ਖਿਸਕਿਆ ਹੋਣਾ, ਉਹ ਨਾਲ ਦਾ ਉਹਨੂੰ ਫੜਨ ਲੱਗਾ, ਉਹ
ਹਾਂ। ਹਾਂ, ਉਹ ਵੀ ਨਾਲ ਡਿੱਗ ਪਿਆ।
ਵੀ
ਆਪਣੇ ਪੰਜਾਬੀ ਸੀਗੇ ਕਿ ਪ੍ਰਵਾਸੀ ਸੀਗੇ ਮੁੰਡੇ?
ਪੰਜਾਬੀ ਮੁੰਡਾ ਇੱਕ ਹੋਣਾ 45 ਕੁ ਸਾਲ ਦਾ।
ਪੰਜਾਬੀ ਮੁੰਡੇ ਸੀ। ਕਿੰਨੀ ਕੁ ਉਮਰ ਦੇ ਸੀਗੇ ਆਪਣੇ? ਹਾਂ,
ਕੋਈ ਬੈਲਟਾਂ ਬੁਲਟਾਂ ਲੱਗਿਆ ਹੈਗਾ ਜੀ ਕੋਈ?
ਬੇਟਾਂ ਲਿਆ ਕੇ ਦਿੱਤੀਆਂ ਵਾ, ਲਾਈਆਂ ਨਹੀਂ।
ਲਾਈਆਂ ਨਹੀਂ ਬੈਠ। ਅੱਜ ਹੀ ਆਏ ਸੀਗੇ?
ਅੱਜ ਹੀ ਪਹਿਲਾ ਦਿਨ ਆਵੇ ਸਾਈਕਲ ਲਿਆਂਦਾ
ਅੱਛਾ,
ਤੇ ਹੁਣ ਕਿੱਥੇ ਹੈ, ਕਿੱਥੇ ਦੋਨੋਂ
ਸਿਵਲ ਹਾਊਸ ਕਿਤੇ।
ਪਤਾ ਲੱਗਾ ਕਿ ਡੈਥ ਹੋ ਗਈ ਆਪਣੀ ਜਾਂ ਫਿਰ ਠੀਕ ਨੇ ਜਾਂ?
ਕੋਈ ਹਾਲਾਤ ਉਹਨਾਂ?
ਉਹ ਹੁਣ ਉੱਥੋਂ ਮੁੰਡਾ ਨਾਲ ਗਿਆ ਵਾ ਸਾਡਾ, ਉਹ ਆਊਗਾ ਤੇ ਫੋਨ ਨਹੀਂ ਚੱਕਣ ਦੇ।
ਹਾਂ, ਹੁਣ ਦੱਸਿਆ ਉਹਨੇ ਕੁਛ?
ਉਹ ਵੀ ਰੰਗ ਰੰਗ ਕਰਨ ਦੇ
ਇਹ ਬਿਲਡਿੰਗ 'ਚ ਕੰਮ ਕੀ ਹੁੰਦਾ ਸੀ, ਮਤਲਬ ਕੀ ਕਾਹਦਾ ਕੰਮ ਹੈ? ਨਹੀਂ ਨਹੀਂ, ਕਿਹਨਾਂ ਦੀ ਬਿਲਡਿੰਗ ਹੈ, ਕੀ ਕੰਮ ਹੈ ਉਹਨਾਂ ਦਾ?
Finance company.
Finance company ਹੈ। ਤੇ ਮਾਲਕ ਇਹਦੇ ਕਿੱਥੇ ਨੇ?
ਮਾਲਕ ਗਏ ਹੋਣੇ ਅਜੇ ਰੋਟੀ ਖਾਣ ਗਏ ਇਹ।
ਤੇ ਮਾਲਕਾਂ ਨੂੰ ਪਤਾ ਦੱਸ ਦਿੱਤਾ ਗਿਆ, ਪਤਾ ਲੱਗ ਗਿਆ?
ਉਸੇ ਵੇਲੇ ਮੈਂ ਫੋਨ ਤੇ ਫੋਨ ਕਰ
ਠੀਕ ਹੈ। ਅੱਜ ਹੀ ਆਏ ਸੀ ਕੰਮ ਕਰਨ ਮੁੰਡੇ?
ਅੱਜ ਹੀ
ਤੇ ਪੁਲਿਸ ਆ ਗਈ ਮੌਕੇ ਤੇ?
ਕਿੰਨੇ ਕਿੰਨੇ ਕੁ ਵਜੇ ਦਾ ਸੀਗਾ ਆਪਣੇ, ਕਿੰਨੇ ਕੁ ਵਜੇ ਆਪਣੇ?
ਆ 5 ਕੁ ਵਜੇ ਦੇ ਉਹ ਹੋਇਆ।
5 ਵਜੇ। ਇਹ ਦੋਵੇਂ ਆਪਣੇ, ਇੱਕ ਡਿੱਗਣ ਲੱਗਾ ਸੀ, ਉਹਨੂੰ ਦੂਜੇ ਨੂੰ ਬਚਾਉਣ ਲੱਗਿਆ।
ਜਿੱਦਾਂ ਇੱਕ ਡਿੱਗਾ, ਉਹਨੂੰ ਫੜਨ ਲੱਗਾ ਹੋਣਾ, ਉਹ ਵੀ ਥੱਲੇ।
ਹੂੰ, ਠੀਕ ਹੈ।
ਉਹਨਾਂ ਦੇ ਘਰ ਦੇ ਵਗੈਰਾ ਕਿੱਥੇ, ਪਤਾ ਕੁਛ?
ਉਹ ਠੇਕੇਦਾਰ ਨੂੰ ਫੋਨ ਕੀਤਾ, ਠੇਕੇਦਾਰ ਫੋਨ ਨਹੀਂ ਚੁੱਕਦਾ।
ਨਹੀਂ ਚੱਕ ਰਿਹਾ।
ਹਾਂ,
ਦੂਜਾ ਜਿਹੜਾ ਮੁੰਡਾ ਸੀ ਉਹਦੀ ਕਿੰਨੀ ਉਮਰ ਸੀ? ਇੱਕ ਤਾਂ ਜ਼ਿਆਦਾ 40 45 ਦੇ ਵਿੱਚ।
ਇੱਕ ਤੇ 25 ਕੁ ਸਾਲ ਦਾ ਸੀ ਮੁੰਡਾ ਖੁੰਡਾ ਸੀ ਹਜੇ ਪਤਲਾ ਜਿਹਾ, ਇੱਕ ਹੈਗਾ ਸੀ 40 45 ਦਾ।
ਅੱਛਾ, ਠੀਕ।
ਕੀ ਨਾਮ ਅੰਕਲ ਜੀ ਆਪਣਾ?
ਮੇਰਾ ਨਾਮ ਮੱਖਣ ਸਿੰਘ।
ਤੁਸੀਂ ਆਪਣੇ ਜਿਹੜੇ ਕੰਮ ਦੇਖੇ, ਕਿਹੜੀ ਮੰਜ਼ਿਲ ਤੇ ਕੰਮ ਕਰ ਰਹੇ, ਕਿਸ ਚੀਜ਼ ਦਾ ਕੰਮ ਚੱਲਦਾ ਸੀਗਾ?
ਰੰਗ ਕਰਨ ਦੇ ਬਾਹਰਲੀ ਸਾਈਡ ਤੇ।
ਹਾਂ।
ਉਹ ਕਿਤੇ ਇੱਕ ਦਾ ਪੈਰ ਖਿਸਕਿਆ ਹੋਣਾ, ਉਹ ਨਾਲ ਦਾ ਉਹਨੂੰ ਫੜਨ ਲੱਗਾ, ਉਹ
ਹਾਂ।
ਹਾਂ, ਉਹ ਵੀ ਨਾਲ ਡਿੱਗ ਪਿਆ।
ਉਹ ਵੀ ਨਾਲ।
ਆਪਣੇ ਪੰਜਾਬੀ ਸੀਗੇ ਕਿ ਪ੍ਰਵਾਸੀ ਸੀਗੇ ਮੁੰਡੇ?
ਪੰਜਾਬੀ, ਪੰਜਾਬੀ ਮੁੰਡਾ ਹਾਂ।
ਪੰਜਾਬੀ ਮੁੰਡੇ ਸੀ। ਕਿੰਨੀ ਕੁ ਉਮਰ ਦੇ ਸੀਗੇ ਆਪਣੇ?
ਇੱਕ ਹੋਣਾ 45 ਕੁ ਸਾਲ ਦਾ।
ਹਾਂ,
ਕੋਈ ਬੈਲਟਾਂ ਬੁਲਟਾਂ ਲੱਗਿਆ ਹੈਗਾ ਜੀ ਕੋਈ?
ਬੇਟਾਂ ਲਿਆ ਕੇ ਦਿੱਤੀਆਂ, ਉਹਨਾਂ ਲਾਈਆਂ ਨਹੀਂ।
ਲਾਈਆਂ ਨਹੀਂ ਬੈਠ।
ਉਹ ਅੱਜ ਹੀ ਪਹਿਲਾ ਦਿਨ ਆਵੇ ਸਾਈਕਲ ਲਿਆਂਦਾ।
ਅੱਜ ਹੀ ਆਏ ਸੀਗੇ? ਅੱਛਾ,
ਤੇ ਹੁਣ ਕਿੱਥੇ ਹੈ, ਕਿੱਥੇ ਦੋਨੋਂ
ਸਿਵਲ ਹਾਊਸ ਤੋਂ।
ਪਤਾ ਲੱਗਾ ਕਿ ਡੈਥ ਹੋ ਗਈ ਆਪਣੀ ਜਾਂ ਫਿਰ ਠੀਕ ਨੇ ਜਾਂ?
ਕੋਈ ਹਾਲਾਤ ਉਹਨਾਂ?
ਉਹ ਹੁਣ ਉੱਥੋਂ ਮੁੰਡਾ ਨਾਲ ਗਿਆ ਵਾ ਸਾਡਾ, ਉਹ ਆਊਗਾ ਤੇ ਫੋਨ ਨਹੀਂ ਚੱਕਣ ਦੇ, ਉਹ ਵੀ
ਹਾਂ, ਹੁਣ ਦੱਸਿਆ ਉਹਨੇ ਕੁਛ?
ਇਹ ਬਿਲਡਿੰਗ 'ਚ ਕੰਮ ਕੀ ਹੁੰਦਾ ਸੀ, ਮਤਲਬ ਕੀ ਕਾਹਦਾ ਕੰਮ ਹੈ?
ਰੰਗ ਰੰਗ ਕਰਨ ਦੇ।
ਨਹੀਂ ਨਹੀਂ, ਕਿਹਨਾਂ ਦੀ ਬਿਲਡਿੰਗ ਹੈ, ਕੀ ਕੰਮ ਹੈ ਉਹਨਾਂ ਦਾ?
ਫਾਈਨੈਂਸ ਕੰਪਨੀ ਹੈ।
ਫਾਈਨੈਂਸ ਕੰਪਨੀ ਹੈ। ਤੇ ਮਾਲਕ ਇਹਦੇ ਕਿੱਥੇ ਨੇ?
ਮਾਲਕ ਗਏ ਹੋਣੇ ਅਜੇ ਰੋਟੀ ਖਾਣ ਗਏ ਇਹ।
ਹੂੰ
ਤੇ ਮਾਲਕਾਂ ਨੂੰ ਪਤਾ ਦੱਸ ਦਿੱਤਾ ਗਿਆ, ਪਤਾ ਲੱਗ ਗਿਆ?
ਉਸੇ ਵੇਲੇ ਮੈਂ ਫੋਨ ਤੇ ਫੋਨ ਕਰ
ਹੂੰ ਠੀਕ ਹੈ। ਅੱਜ ਹੀ ਆਏ ਸੀ ਕੰਮ ਕਰਨ ਮੁੰਡੇ ਇਹ?
ਅੱਜ ਹੀ
ਤੇ ਪੁਲਿਸ ਆ ਗਈ ਮੌਕੇ ਤੇ?
ਕਿੰਨੇ ਕਿੰਨੇ ਕੁ ਵਜੇ ਦਾ ਸੀਗਾ ਆਪਣੇ, ਕਿੰਨੇ ਕੁ ਵਜੇ ਆਪਣੇ?
ਆ 5 ਕੁ ਵਜੇ ਦੇ ਉਹ ਹੋਇਆ।
5 ਵਜੇ। ਇਹ ਦੋਵੇਂ ਆਪਣੇ, ਇੱਕ ਡਿੱਗਣ ਲੱਗਾ ਸੀ, ਉਹਨੂੰ ਦੂਜੇ ਨੂੰ ਬਚਾਉਣ ਲੱਗਿਆ।
ਜਿੱਦਾਂ ਇੱਕ ਡਿੱਗਾ, ਉਹਨੂੰ ਫੜਨ ਲੱਗਾ ਹੋਣਾ, ਉਹ ਵੀ ਥੱਲੇ।
ਹੂੰ, ਠੀਕ ਹੈ।
ਉਹਨਾਂ ਦੇ ਘਰ ਦੇ ਵਗੈਰਾ ਕਿੱਥੇ, ਪਤਾ ਕੁਛ?
ਉਹ ਠੇਕੇਦਾਰ ਨੂੰ ਫੋਨ ਕੀਤਾ, ਠੇਕੇਦਾਰ ਫੋਨ ਨਹੀਂ ਚੁੱਕਦਾ।
ਨਹੀਂ ਚੱਕ ਰਿਹਾ।
ਹਾਂ,
ਦੂਜਾ ਜਿਹੜਾ ਮੁੰਡਾ ਸੀ ਉਹਦੀ ਕਿੰਨੀ ਉਮਰ ਸੀ? ਇੱਕ ਤਾਂ ਜ਼ਿਆਦਾ 40 45 ਦੇ ਵਿੱਚ।
ਇੱਕ ਤੇ 25 ਕੁ ਸਾਲ ਦਾ ਸੀ ਮੁੰਡਾ ਖੁੰਡਾ ਸੀ ਹਜੇ ਪਤਲਾ ਜਿਹਾ, ਇੱਕ ਹੈਗਾ ਸੀ 40 45 ਦਾ।
ਅੱਛਾ, ਠੀਕ।
ਕੀ ਨਾਮ ਅੰਕਲ ਜੀ ਆਪਣਾ?
ਮੇਰਾ ਨਾਮ ਮੱਖਣ ਸਿੰਘ।
ਤੁਸੀਂ ਆਪਣੇ ਜਿਹੜੇ ਕੰਮ ਦੇਖੇ, ਕਿਹੜੀ ਮੰਜ਼ਿਲ ਤੇ ਕੰਮ ਕਰ ਰਹੇ, ਕਿਸ ਚੀਜ਼ ਦਾ ਕੰਮ ਚੱਲਦਾ ਸੀਗਾ?
ਪਰ।